ਬੇਸਿਕਲੀ ਕੀ ਆ ਇਹ ਆ ਜਿਹੜੇ ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ ਰਾਜ ਕਰਨਾ ਸੇਵਾ ਕਰਨਾ ਨਹੀਂ ਹਜ਼ਾਰਾਂ ਲੋਕਾਂ ਦੇ ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ ਤੁਸੀਂ ਪਿੰਡਾਂ ਚਲੇ ਜਾਓ ਗਰੀਬਾਂ ਦੇ ਘਰੇ ਚਲੇ ਜਾਓ ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਕਰਾਂ ਜਿਹਨਾਂ ਨੂੰ ਕਹਿੰਦੇ ਸੀ 프리 ਬਿਲੀ ਦਿੱਤੀ ਹੈ ਉਹਨਾਂ ਦੇ ਬਿੱਲ 18000 20000 ਹੈ ਐਜੇ ਬਿੱਲ ਆਇਆ ਸੋ ਆ ਸਾਰਾ ਝੂਠ ਹੈ ਸਾਨੂੰ 5500 ਰੁਪਏ ਆਇਆ ਜੀ ਹੁਣ 55 ਮਸਲਾ ਹਲ ਸਮਝਦੇ ਕਿ ਪਾਰਟੀ ਮਸਲਾ ਵੀ ਐਂ ਕਰਿਓ ਮਾਲ ਸਾਹਿਬ ਮੈਨੂੰ ਇਹ ਫੋਟੋਕਾਪੀ ਦਿਓ ਆਪਣਾ ਲੈ ਕੇ ਨਾ ਜੋਸ਼ੀ ਸਾਹਿਬ ਆਪਾਂ ਲਿਸਟ ਬਣਾ ਲਈਏ ਤੇ ਆ ਸਾਰੇ ਬੰਦੇ ਦੀ ਲਿਸਟ ਬਣਾ ਕੇ ਆਪਾਂ ਮੈਂ ਡੀਸੀ ਤੇ ਮਗਰ ਪੈਕੇ ਨਾਲ ਬਹਾਲ ਕਰਾਉਣੇ ਆ ਮਾਲ ਸਾਹਿਬ ਸਿਆਸਤ ਕੀਤੀ ਜਾਵੇ ਮੈਂ ਤਾਂ ਨਹੀਂ ਸਿਆਸਤ ਦੀ ਗੱਲ ਬਿਗੈਰ ਸੋਚੇ ਸਮਝੇ ਬਿਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ ਬਿਗੈਰ ਰੀਪ੍ਰੋਕਸ਼ਨ ਦੇਖੇ